ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੇ ਖੇਤ। ਸਪੀਕਰ ਸਾਹਿਬ, 1737 ਤੋਂ ਲੈ ਕੇ 1739 ਤੱਕ ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਸਾਡੇ ਦੇਸ਼ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਪੰਜਾਬ ਦਾ ਖਜ਼ਾਨਾ ਵੀ, ਸਾਡੇ ਦੇਸ਼ ਦਾ ਮੰਦਰਾਂ ਦਾ ਖਜ਼ਾਨਾ ਉਹ ਆਪਣੇ ਨਾਲ ਲੈ ਜਾਂਦੇ ਸੀ। ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ 12 ਵੱਜਦੇ ਸੀ ਤਾਂ ਸਿੰਘ ਸੂਰਮੇ ਇਹੀ ਗਗਨ ਦਮਾਮਾ ਬਾਜਿਓ ਵਾਲਾ ਦੋਹਰਾ ਪੜ੍ਹ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਉਂਦੇ ਸੀ, ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ। ਕਦੇ ਵੀ ਉਹਨਾਂ ਨੂੰ ਪੰਜਾਬ ਦੀ ਜੂਹ ਟੱਪਣ ਨਹੀਂ ਸੀ ਦਿੱਤੀ। ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ 12 ਵੱਜ ਗਏ, ਸਿੱਖਾਂ ਦੇ 12 ਬਹਾਦਰੀ ਵਾਲੇ ਵੱਜਦੇ ਨੇ। ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ, ਜਿਨ੍ਹਾਂ ਦੀ ਕਿ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ, ਪਿਛਲੇ ਜਿਹੜਾ ਸੈਸ਼ਨ ਚੱਲਿਆ 11/7/25 ਨੂੰ, ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋਛੀ ਗੱਲ ਜਿਹੜੀ ਕਹੀ ਹੈ ਕਿ ਤੁਹਾਡੇ 12 ਵੱਜ ਗਏ ਹੋਣੇ ਆ। ਸੋ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ। ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ। ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜ਼ਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ। ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ, ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸੋਚ।